ਸਤਿ ਸ਼੍ਰੀ ਅਕਾਲ ਦੋਸਤੋ, ਗੁੱਡ ਮਾਰਨਿੰਗ। 17/7/2024 ਅੱਜ ਡੇਟ ਹੈ ਤੇ ਆਪਾਂ ਹੈਗੇ ਆ udaipur. Monsoon ride ਚੱਲ ਰਹੀ ਹੈ ਆਪਣੀ ਰਾਜਸਥਾਨ ਦੀ ਤੇ udaipur ਤੋਂ ਆਪਾਂ ਅੱਜ ਤੁਹਾਨੂੰ ਦਿਖਾਵਾਂਗੇ ਇਸ ਬਲੌਗ ਦੇ ਵਿੱਚ।
ਹਾਂਜੀ ਦੋਸਤੋ, ਫਿਰ ਆਪਾਂ ਪਹੁੰਚ ਗਏ ਹਾਂ saheliyon ki bari ਵੇਖਣ ਲਈ। ਇਹਦਾ ਸਮਾਂ ਸਵੇਰੇ 8 ਵਜੇ ਖੁੱਲ੍ਹਦੀ ਹੈ। ਆਨਲਾਈਨ 9 ਸ਼ੋਅ ਕਰਦਾ, ਪਰੰਤੂ ਇੱਥੇ ਆ ਕੇ ਪਤਾ ਕੀਤਾ ਤਾਂ 8 ਵਜੇ ਓਪਨ ਹੁੰਦੀ ਹੈ। ਇਹਦੇ ਸਾਹਮਣੇ ਹੈਗਾ ਚੇਤਨ ਰੈਸਟੋਰੈਂਟ। ਚੇਤਨ ਰੈਸਟੋਰੈਂਟ ਦੇ ਵਿੱਚ ਆਪਾਂ ਪਰੌਂਠੇ ਖਾ ਰਹੇ ਹਾਂ। ਪੰਜਾਬੀ ਖਾਣਾ ਇੱਥੇ ਮਿਲਦਾ। ਤੁਸੀਂ ਆਪਦਾ ਜਿੱਥੋਂ ਵੀ ਆਉਣਾ ਹੈ udaipur ਸ਼ਹਿਰ ਤੋਂ, ਇੱਥੇ ਆ ਕੇ ਖਾਣਾ ਖਾ ਕੇ ਫਿਰ 8 ਵਜੇ ਤੁਹਾਡੀ ਐਂਟਰੀ ਹੋਣੀ ਹੈ। ਅੰਦਰ ਬਾਈਕ ਵਗੈਰਾ ਲੱਗਦੇ ਆ ਤੇ ਆਪਾਂ ਉਹ ਸਾਰੀ ਜਿਹੜੀ ਵੇਖਾਂਗੇ saheliyon ki bari, ਤੁਹਾਨੂੰ ਵਿਖਾਵਾਂਗੇ। ਜੁੜੇ ਰਹੋ ਤੇ ਮੇਰੇ ਨਾਲ ਨੇ ਤਰਸੇਮ ਸਫਰੀ ਜੀ ਜੀਰਾ। ਸਫ਼ਰ ਬਹੁਤ ਸੋਹਣਾ ਸਾਡਾ ਲੰਘ ਰਿਹਾ, ਪੂਰਾ ਫੁੱਲ ਇੰਜੋਏ ਕਰ ਰਹੇ ਹਾਂ। ਲੋ ਜੀ, ਆਪਾਂ ਖਾ ਰਹੇ ਹਾਂ ਫਿਰ ਖਾਣਾ ਚੇਤਨ ਰੈਸਟੋਰੈਂਟ ਤੋਂ। ਇਹ ਤੋਂ ਬਾਅਦ ਦੇਖਦੇ ਹਾਂ ਆਪਾਂ saheliyon ki bari। ਕੁੱਲੜ ਚਾਏ, ਚੇਤਨ ਪੈਲਸ ਤੇ ਸਾਹਮਣੇ saheliyon ki bari ਤੇ ਸਫਰੀ ਮੁੱਛਾਂ ਮੱਛਾਂ ਸਵਾਰ ਹੈ। ਇਹ ਟਿਕਟ ਕਾਊਂਟਰ saheliyon ki bari ਜਿਹੜਾ ਹੈਗਾ, ਇਹਦੇ 'ਚ ਖੁੱਲ੍ਹਣ ਟਾਈਮ ਹੈਗਾ ਸਵੇਰੇ 8 ਵਜੇ ਤੋਂ ਸ਼ਾਮ ਨੂੰ 8 ਵਜੇ ਤੇ ਆਹ ਟਿਕਟ ਰੇਟ ਹੈ। ਇਹ ਫਸਟ ਐਂਟਰੀ ਗੇਟ ਦੋਸਤੋ, ਆਓ ਫਿਰ ਚੱਲਦੇ ਹਾਂ ਅੰਦਰ। ਸਾਹਮਣੇ ਦੇਖ ਰਹੇ ਹੋ ਤੁਸੀਂ saheliyon ki bari। ਇਹ ਡਰੈਸ ਆ ਦੋਸਤੋ ਸਾਰੀਆਂ saheliyon ki bari ਦੇ ਵਿੱਚ ਫੋਟੋਗ੍ਰਾਫੀ ਦੇ ਲਈ। ਤੁਸੀਂ ਇੱਥੇ ਆਪਣੀ ਫੋਟੋਗ੍ਰਾਫੀ ਇੱਕ ਮੈਮਰੀ ਤਿਆਰ ਕਰ ਸਕਦੇ ਹੋ। ਕਰ ਰਹੇ ਹਾਂ saheliyon ki bari ਤੇ saheliyon ki bari ਦੇ ਵਿੱਚ ਸੈਕੰਡ ਗੇਟ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹਦਾ ਮੇਨ ਕੰਪਲੈਕਸ ਤੇ ਆਹ ਦੇਖ ਰਹੇ ਹੋ ਤੁਸੀਂ ਗ੍ਰੀਨ ਕਲਰ ਦੇ ਵਧੀਆ ਸੋਹਣੇ ਬਿਊਟੀਫੁਲ ਗੇਟ। ਉਹ ਸਾਹਮਣੇ ਇੱਕ ਗੁੰਬਦ ਤੇ ਗੁੰਬਦ ਦੇ ਆਸੇ-ਪਾਸੇ ਦਿਖਦੀ ਹੋਈ ਸਾਰੀ ਬਿਲਡਿੰਗ। ਦੋਸਤੋ, ਸਾਹਮਣੇ ਲਿਖਿਆ ਬਿਨ ਬਾਦਲ ਬਰਸਾਤ, ਇਹ ਜਗ੍ਹਾ ਦਾ ਇੱਕ ਇਸ ਦਾ ਨਾਮ ਹੈ। ਤੇ ਆਹ ਸਾਹਮਣੇ ਸਾਰੇ ਤੁਸੀਂ ਦੇਖ ਰਹੇ ਹੋ saheliyon ki bari ਦੀ ਬਿਲਡਿੰਗ ਕੰਪਲੈਕਸ, ਸਾਰਾ ਕੰਪਲੀਟ ਓਲਡ ਬਿਲਡਿੰਗ ਹੈ। ਤੇ ਇਹ ਕਹਿੰਦੇ ਮਹਾਰਾਜਾ ਸੰਗਰਾਮ ਜੀ ਦਾ ਜਦੋਂ ਵਿਆਹ ਹੋਇਆ ਸੀ ਜਾਂ ਕਹਿ ਲਓ ਮੈਰਿਜ ਹੋਈ ਸੀ, ਜਿਹੜੀ ਉਹਦੀ ਬਿਊਟੀਫੁਲ ਵਾਈਫ ਸੀਗੀ ਰਾਣੀ, ਉਹਦੇ ਨਾਲ ਕਹਿੰਦੇ 48 ਦਾਸੀਆਂ ਵੀ ਨਾਲ ਆਈਆਂ ਸੀ। ਉਹ 48 ਦਾਸੀਆਂ ਉਹਦੀਆਂ ਸਹੇਲੀਆਂ ਸੀ ਤੇ ਸਹੇਲੀਆਂ ਨੂੰ ਨਾਲ ਲਿਆਂਦਾ ਸੀ ਜਦੋਂ, ਤਾਂ ਉਹਨਾਂ ਸਹੇਲੀਆਂ ਦੇ ਠਹਿਰਨ ਲਈ ਮਹਾਰਾਜਾ ਸੰਗਰਾਮ ਨੇ ਇਹ ਜਗ੍ਹਾ ਬਣਾਈ ਸੀ ਤੇ ਇਸ ਜਗ੍ਹਾ ਦਾ ਨਾਂ ਹੀ ਤਾਂ ਹੀ ਸਹੇਲੀਓਂ ਕੀ ਬਾੜੀ ਰੱਖਿਆ ਗਿਆ ਸੀ। ਤੇ ਇੱਥੇ ਉਹਨਾਂ ਦਾ ਰੈਣ ਬਸੇਰਾ ਰੱਖਿਆ ਹੋਇਆ ਸੀਗਾ ਤੇ ਮਹਾਰਾਜਾ ਸੰਗਰਾਮ ਜੀ ਉਹਨਾਂ ਵੱਲੋਂ ਇਹ ਜਗ੍ਹਾ ਬਣਾਈ ਗਈ ਸੀ। udaipur rajasthan ਦਾ ਇੱਕ ਫੇਮਸ ਸ਼ਹਿਰ ਹੈ ਤੇ ਇੱਥੇ ਜਗ੍ਹਾ ਜਿਹੜੀ ਹੈਗੀ ਹੈ ਉਪਸਥਿਤ ਹੈ। ਆਹ ਦੇਖ ਸਕਦੇ ਹੋ ਤੁਸੀਂ, ਸੋਹਣੀ ਜਗ੍ਹਾ, ਮਤਲਬ ਆਪਣੀ ਸਹੇਲੀਆਂ ਲਈ ਉਹਨਾਂ ਬਣਵਾਈ ਸੀ ਰਾਣੀ ਵੱਲੋਂ। ਸਕਦੇ ਤੁਸੀਂ ਹਰਿਆ ਭਰਿਆ ਬਗੀਚਾ ਤੇ ਗ੍ਰੀਨਰੀ ਬਹੁਤ ਹੀ ਸੋਹਣੇ ਲੱਗ ਰਹੇ ਆ। ਤੇ ਇਹ 18ਵੀਂ ਸ਼ਤਾਬਦੀ ਦਾ ਇੱਕ ਸਮਾਰਕ ਹੈ ਜਿਹੜਾ ਮਹਾਰਾਣਾ ਸੰਗਰਾਮ ਨੇ ਬਣਵਾਇਆ ਸੀ। ਤੇ ਇਹਦੀ ਲੋਕੇਸ਼ਨ ਹੈਗੀ ਹੈ ਫਤਿਹ ਸਾਗਰ ਲੇਕ, ਜਿਹੜੀ udaipur ਦੀ ਮੇਨ ਲੇਕ ਹੈ ਉਹਦੇ ਕੋਲ ਹੀ ਹੈ, ਉਹਦੇ ਨਾਲ ਉਹਦੇ ਕੰਢੇ ਤੇ। ਬਹੁਤ ਸੋਹਣੀ ਗੱਲਬਾਤ ਹੈ, ਬਹੁਤ ਹੀ ਬਿਊਟੀਫੁਲ ਹੈ, ਜਿਹੜਾ ਕਿ ਸ਼ਾਇਦ ਬੈਠਣ ਲਈ, ਘੁੰਮਣ ਲਈ, ਟਾਈਮ ਸਮਾਂ ਬਤੀਤ ਕਰਨ ਲਈ ਬਣਾਇਆ ਹੋਵੇਗਾ। ਤੇ ਇਹਦੇ ਸਾਈਡ ਤੇ ਦੇਖ ਸਕਦੇ ਹੋ ਤੁਸੀਂ ਗੋਲ ਘੇਰੇ ਦੇ ਵਿੱਚ ਇੱਕ ਦੀਵਾਰ ਟਾਈਪ ਜਿਹੜੀ ਦਰਖਤਾਂ ਦੀ ਬਣੀ ਹੋਈ ਹੈ, ਜਿਹਨੂੰ ਪਾਮ ਟਰੀ ਕਹਿ ਦਿੰਦੇ ਆਪਾਂ, ਉਹ ਬਣੀ ਹੋਈ ਹੈ ਤੇ ਪਰਦੇ ਦਾ ਪਰਦਾ ਹੈ ਤੇ ਬਿਊਟੀਫੁਲ ਜਗ੍ਹਾ ਹੈ। ਪੂਰੀ ਗ੍ਰੀਨਰੀ ਹੈ ਦੋਸਤੋ, ਪੂਰਾ ਹਰਿਆ ਭਰਿਆ ਬਗੀਚਾ ਤੁਸੀਂ ਦੇਖ ਸਕਦੇ ਹੋ। ਜੇਕਰ ਤੁਸੀਂ udaipur ਘੁੰਮਣ ਆਉਂਦੇ ਹੋ ਤਾਂ ਇਹਨੂੰ ਆਪਣੀ ਲਿਸਟ ਦੇ ਵਿੱਚ ਜ਼ਰੂਰ ਰੱਖੋ। ਤੁਸੀਂ ਇੱਥੇ ਘੁੰਮੋਗੇ ਤਾਂ ਤੁਹਾਡੀ ਤਬੀਅਤ, ਤੁਹਾਡਾ ਮਨ ਖੁਸ਼ ਹੋ ਜਾਵੇਗਾ ਇਹ ਹਰਿਆ ਭਰਿਆ ਬਗੀਚਾ ਵੇਖ ਕੇ। ਕਹਿੰਦੇ ਹਨ ਕਿ ਰਾਣੀ ਨੂੰ ਵਰਖਾ ਦਾ ਪਾਣੀ ਬਹੁਤ ਪਸੰਦ ਸੀ, ਇਸ ਲਈ ਮਹਾਰਾਜਾ ਨੇ ਇੱਥੇ ਫੁਹਾਰੇ ਲਗਵਾਏ ਸੀ। ਤੇ ਆਹ ਕਮਲ ਤਲਾਈ ਹੈ ਦੋਸਤੋ, ਇਹ ਕਮਲ ਤਲਾਈ ਇੱਕ ਬਗੀਚਾ, ਇੱਕ ਤਲਾਬ ਹੈ ਜਿਹੜਾ ਰਾਣੀ ਨੂੰ ਖੁਸ਼ ਕਰਨ ਲਈ ਬਣਾਇਆ ਗਿਆ ਸੀ। ਇੱਥੇ ਆ ਚਾਰ ਹਾਥੀ ਹੈ ਜਿਹੜੇ ਇਹਦੇ ਚੋਂ ਪਾਣੀ ਸਿੱਟਦੇ ਆ ਤੇ ਪਾਣੀ ਇਹਦੇ 'ਚ ਬਖੇਰਦੇ ਆ। ਕਮਲ ਤਲਾਈ ਕਿਹਾ ਜਾਂਦਾ ਇਹਨੂੰ, ਆ ਕਮਲ ਦੇ ਪੇੜ ਹੈ। ਤੋ ਇਹ ਜਿਹੜਾ ਪਾਣੀ ਆਉਂਦਾ, ਇਹ ਆਉਂਦਾ ਫਤਿਹ ਸਾਗਰ ਲੇਕ ਦੇ ਵਿੱਚੋਂ। ਦੇਖ ਸਕਦੇ ਹੋ ਫੁਹਾਰੇ ਦੇ ਸੈਂਟਰ ਦੇ ਵਿੱਚ ਬਣਿਆ ਹੋਇਆ ਇਹ ਤਲਾਬ ਦੇ ਵਿੱਚ ਆ ਫੁਹਾਰਾ ਤੇ ਆ ਚਾਰੇ ਪਾਸੇ ਬਣੇ ਹੋਏ ਹਾਥੀ ਜਿਹੜੇ ਆਪਣੀ ਸੁੰਡ ਦੇ ਨਾਲ ਇਸ ਤਲਾਬ ਦੇ ਵਿੱਚ ਪਾਣੀ ਸੁੱਟਦੇ ਆ।
ਇੱਥੋਂ ਹੀ ਖੜ ਕੇ ਤੁਰ ਪਵਾਂ।
ਦੇਖ ਸਕਦੇ ਹੋ ਫੁਹਾਰਾ ਚੱਲ ਪਿਆ। ਤੁਹਾਨੂੰ ਦੱਸਿਆ ਸੀ ਵੀ ਜਿਹੜੇ ਹਾਥੀ ਹੈ ਆਪਣੀ ਸੁੰਡ ਰਾਹੀਂ ਇਹਦੇ 'ਚ ਪਾਣੀ ਸਿੱਟਦੇ ਆ ਇਸ ਜਿਹੜਾ ਹੈਗਾ ਕਮਲ ਤਲਾਬ ਦੇ ਵਿੱਚ। ਤੇ ਇਹ ਪਾਣੀ ਆਉਂਦਾ ਫਤਿਹ ਸਾਗਰ ਲੇਕ ਦੇ ਵਿੱਚੋਂ ਖਿੱਚਦੇ ਆ ਪਾਣੀ ਇਹ ਕਹਿੰਦੇ। ਉਹ ਵੇਖੋ ਵੀ ਸਬਰੀ ਸਾਹਿਬ ਖੜੇ ਸੀ ਕਮਲ ਤਲਾਬ ਦੇ ਉੱਪਰ ਤੇ ਉਹ ਥੱਲੇ ਫੁਹਾਰੇ ਚੱਲ ਪਏ।
ਪੂਰੀ ਗੱਲਬਾਤ ਆ ਦੋਸਤੋ, ਐਵੇਂ ਨਹੀਂ ਕੋਈ ਗੱਲਬਾਤ। ਸਹੇਲੀਓ ਕੀ ਬਾੜੀ ਪੂਰੀ ਸੋਹਣੀ ਲੋਕੇਸ਼ਨ ਹੈਗੀ, ਘੈਂਟ ਗੱਲਬਾਤ ਆ, ਪੂਰਾ ਜੀ ਲੱਗਦਾ। ਸਾਫ ਸਫਾਈ ਦਾ ਵੀ ਪੂਰਾ ਪ੍ਰਬੰਧ ਰੱਖਿਆ ਜਾਂਦਾ, ਕੋਈ ਐਸੀ ਗੱਲਬਾਤ ਨਹੀਂ ਹੈਗੀ। ਉਹ ਵੇਖ ਤੁਹਾਡੇ ਸਾਹਮਣੇ ਸਾਫ ਸਫਾਈ ਚੱਲ ਰਹੀ ਹੈ। ਫੁਹਾਰੇ ਪਏ ਚੱਲ, ਹਾਥੀ ਵੀ ਉਹਦੀ ਸੁੰਡ ਦੇ ਵਿੱਚੋਂ ਪਾਣੀ ਪੂਰਾ ਸਿੱਟ ਰਿਹਾ ਇਸ ਕਮਲ ਤਲਾਬ ਦੇ ਵਿੱਚ। ਤੇ ਆ ਸਾਰੇ ਫੁਹਾਰੇ ਪੂਰੇ ਜੋਬਨ ਤੇ ਆ, ਉਹ ਦੇਖ ਸਕਦੇ ਹੋ ਚਾਰੇ ਪਾਸੇ ਤੁਸੀਂ, ਪੂਰਾ ਰੰਗ ਰੰਗੀਲਾ ਮਾਹੌਲ ਬਣਿਆ ਹੋਇਆ ਹੈ ਤੇ ਸੋਹਣੀ ਗੱਲਬਾਤ ਹੈ। ਪੂਰੀ ਸਾਂਭ ਸੰਭਾਲ ਹੁੰਦੀ ਹੈ ਇਸ ਪਾਰਕ ਦੀ, ਮਾੜੀ ਮੋਟੀ ਗੱਲ ਨਹੀਂ। ਆਹ ਦੇਖ ਸਕਦੇ ਹੋ ਤੁਸੀਂ, ਪੂਰੇ ਗੁਲਾਬ ਵਗੈਰਾ ਖਿੜੇ ਹੋਏ ਨੇ ਤੇ ਚਾਰ ਦੀਵਾਰੀ ਪੂਰੀ ਘੈਂਟ ਬਣਾਈ ਹੋਈ ਹੈ। ਅੱਗੇ ਫੇਰ ਦੋਸਤੋ ਪੂਰੇ ਜ਼ਬਰਦਸਤ ਫਾਊਂਟੇਨ ਫੁਹਾਰੇ ਚੱਲ ਰਹੇ ਨੇ ਤੇ ਬੱਚੇ ਕਰ ਰਹੇ ਨੇ ਅਠਖੇਲੀਆਂ, ਉਹ ਦੇਖ ਸਕਦੇ ਹੋ ਤੁਸੀਂ। ਤੇ ਇਧਰੋਂ ਆਹ ਦੇਖ ਸਕਦੇ ਫੁਹਾਰੇ ਚੱਲ ਪਏ ਦੋਸਤੋ। ਜਦੋਂ ਆਏ ਸੀ ਉਦੋਂ ਚੱਲੇ ਨਹੀਂ ਸੀ, ਕਿ 9 ਵਜੇ ਤੋਂ ਬਾਅਦ ਹੀ ਚੱਲਦੇ ਆ। हेलो, अच्छा कैसे हो, कहाँ से आए हो?
जयपुर से।
जयपुर से, वाह जी, इतनी दूर आप अकेले कैसे आ गए?
किसके साथ आए हो? मम्मा के।
वेरी गुड। क्या देखा जहाँ पर आपने? फुहारा, fountain. Very good, thank you. ਲੋ ਵੀ ਦੋਸਤੋ, ਪੂਰੀ ਮਾਰੋ ਮਾਰ ਹੈ। ਜਦੋਂ ਆਪਾਂ ਆਏ ਸੀ ਉਦੋਂ ਕੋਈ ਫੁਹਾਰੇ ਚੱਲਦੇ ਨਹੀਂ ਸੀ ਤੇ ਹੁਣ ਸਾਰੇ ਫੁਹਾਰੇ ਚੱਲ ਰਹੇ ਨੇ। ਪੂਰੀ ਗੱਲਬਾਤ ਹੈ ਦੋਸਤੋ, ਪੂਰਾ ਜੀ ਲੱਗਦਾ ਹੈ। ਦੋਸਤੋ ਗੱਲ ਇੱਕ ਇਹ ਹੈ ਵੀ ਇੱਥੇ ਜਿਹੜਾ ਦੁਪਹਿਰ ਦਾ ਤਾਪਮਾਨ ਥੋੜ੍ਹਾ ਜਿਹਾ ਵੱਧ ਹੁੰਦਾ, ਇਸ ਲਈ ਇਸ ਨੂੰ ਵੇਖਣ ਦਾ ਜਿਹੜਾ ਸਮਾਂ ਉਹ ਸਵੇਰੇ ਤੋਂ ਸ਼ਾਮ ਹੀ ਹੈ। ਕਹਿਣ ਤੋਂ ਭਾਵ ਕਿ ਜਾਂ ਤਾਂ ਤੁਸੀਂ ਸਵੇਰੇ ਇਹਨੂੰ ਦੇਖਣ ਲਈ ਆਓ ਤੇ ਜਾਂ ਫਿਰ ਆਓ ਸ਼ਾਮ ਨੂੰ। ਤੇ ਅਕਤੂਬਰ ਤੋਂ ਲੈ ਕੇ ਫਰਵਰੀ ਤੱਕ ਇਹਨੂੰ ਵੇਖਣ ਦਾ ਸਭ ਤੋਂ ਵਧੀਆ ਸਮਾਂ ਮੰਨਿਆ ਜਾਂਦਾ। ਬਾਕੀ ਜਦੋਂ ਮਰਜ਼ੀ ਆ ਸਕਦੇ ਹੋ। ਅਸੀਂ ਹੁਣ ਜਿਵੇਂ ਇੱਥੇ ਜੁਲਾਈ 'ਚ ਫਿਰਦੇ ਹਾਂ, ਮੌਸਮ ਠੀਕ ਹੈ, ਕੋਈ ਗੱਲਬਾਤ ਨਹੀਂ, ਵਧੀਆ ਹੈਗਾ।
ਤੁਸੀਂ ਵੇਖ ਰਹੇ ਸੀ saheliyon ki bari udaipur, ਇੱਕ ਫੇਮਸ ਟੂਰਿਸਟ ਪਲੇਸ। ਜੇਕਰ ਤੁਹਾਨੂੰ ਸਾਡੀ ਇਹ ਕੋਸ਼ਿਸ਼, ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਸ਼ੇਅਰ, ਕਮੈਂਟ ਤੇ ਲਾਈਕ ਜ਼ਰੂਰ ਕਰੋ ਦੋਸਤੋ। ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਆਓ ਫਿਰ ਚੱਲਦੇ ਹਾਂ ਆਪਾਂ ਅਗਲੇ ਕਿਸੇ ਹੋਰ ਨਵੀਂ ਲੋਕੇਸ਼ਨ ਲਈ। ਦੋਸਤੋ, ਜੇਕਰ ਤੁਸੀਂ ਸਹੇਲੀਆਂ ਦੀ ਬਾੜੀ ਆਓ ਤਾਂ ਇੱਥੇ ਤੁਹਾਨੂੰ ਇੱਕ ਵਧੀਆ ਨੇਚਰ ਦੇ ਰਘਵੀਰ ਸਿੰਘ ਜੀ ਗਾਈਡ ਮਿਲਣਗੇ। ਜੇਕਰ ਤੁਸੀਂ ਗਾਈਡ ਦੇ ਨਾਲ ਇਸ ਸਹੇਲੀਆਂ ਕੀ ਬਾੜੀ ਦਾ ਇਤਿਹਾਸ ਜਾਣਨ ਦੀ ਇੱਛਾ ਰੱਖਦੇ ਹੋ ਤਾਂ ਤੁਸੀਂ ਰਘਵੀਰ ਸਿੰਘ ਜੀ ਨਾਲ ਕੰਟੈਕਟ ਕਰ ਸਕਦੇ ਹੋ ਤੇ ਇਹਨਾਂ ਦਾ ਮੋਬਾਈਲ ਨੰਬਰ ਸ਼ਾਇਦ ਇਹ 'ਤੇ ਲਿਖਿਆ ਹੋਇਆ ਕਿਤੇ?
ਨਹੀਂ।
ਇਸ ਬੋਲ ਦਿਓ ਸਰ।
8824319914।
ਅੱਛਾ, ਠੀਕ ਹੈ ਸਰ, thank you.
Okay, thank you.